ਹਾਈ ਜਰ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਮੈਂ ਜਿਹੜਾ ਬਠਿੰਡੇ ਦਾ ਦੌਰਾ ਜਿਹੜਾ ਸਾਡਾ ਚੱਲ ਰਿਹਾ ਜੀ ਜੁੱਧ ਨਸ਼ੇ ਵਿਰੁੱਧ ਸਾਡੇ ਨੈਸ਼ਨਲ ਕਨਵੈਨਰ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਬਹੁਤ سارے ਵਾਅਦੇ ਕੀਤੇ ਸੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀ ਬਿਜਲੀ ਹੈ ਉਹ ਫ੍ਰੀ ਦੇਵਾਂਗੇ ਉਹ 300 ਜਿਹੜੇ ਯੂਨਿਟ ਆ ਫ੍ਰੀ ਮਿਲ ਰਿਹਾ ਹਰ ਮਹੀਨੇ ਕਿਸਾਨਾਂ ਨਾਲ ਕਿਹਾ ਸੀ ਦਿਨ ਨੂੰ ਬਿਜਲੀ ਦੇਵਾਂਗੇ ਉਹ ਮਿਲ ਰਹੀ ਆ ਮੱਲਾਖਲੇ ਨੇ ਕਿਹਾ ਸੀ ਬਣਾਤੇ ਆ ਔਰ ਲੋਕਾਂ ਨੂੰ ਦਵਾਈ ਮਿਲ ਰਹੀ ਆ ਸਿਹਤ ਦੇ ਵਿੱਚ 24/7 ਮੈਡੀਸਨ ਦੇ ਇਸ ਤਰ੍ਹਾਂ ਬਹੁਤ ਸਾਰੇ ਵਾਅਦੇ ਪੂਰੇ ਕੀਤੇ ਐ। ਇੱਕ ਸਾਡਾ ਵਾਅਦਾ ਹੀ ਸੀਗਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਉਹ ਵਾਲੀ ਜਿਹੜੀ ਮੁਹਿੰਮਾ ਹੁਣ ਚੱਲ ਰਹੀ ਆ ਜਿਹੜੀ ਕੈਬਨਿਟ ਸਬ-ਕਮੇਟੀ ਬਣਾ ਕੇ ਤੇ ਅਸੀਂ ਮੇਰੇ ਕੋਲੇ ਜਿਹੜਾ ਹੈਗਾ ਉਹ ਮੋٹے ਤੌਰ ਤੇ ਜਿਹੜਾ ਸਿਹਤ ਨਾਲ ਸੰਬੰਧਤ ਐ ਚਾਹੇ ਜਿਹੜਾ ਬੰਦਾ ਟੀਕਾ ਲਾਦਾ ਉਹਨੂੰ ਗੋਲੀਆਂ ਤੇ ਲੈ ਕੇ ਆਣਾ, ਹਾਰਮ ਰਿਡਕਸ਼ਨ ਐ, ਸਟਿਗਮਾ ਰਿਡਕਸ਼ਨ ਐ ਕਿ ਲੋਕ ਸ਼ਰਮ ਦੇ ਮਾਰੇ ਘਰਾਂ ਨਾਲ ਬੈਠੇ ਰਹਿਣ ਜਿਹੜੀਆਂ ਸਰਕਾਰੀ ਗੋਲੀਆਂ ਫ੍ਰੀ ਮਿਲਦੀਆਂ ਉਹ ਮੁੱਲ ਨਾਲ ਖਰੀਦਣ, ਇਧਰ-ਉਧਰ ਚੋਰ ਵਿਚਾਰੀ ਨਾ ਹੋਵੇ। ਮੈਡੀਕਲ ਜਿਹੜੀਆਂ ਤੁਹਾਡੀਆਂ ਮੈਡੀਸਿਨਾਂ ਉਹਨਾਂ ਦਾ ਮਿਸਯੂਜ਼ ਨਾ ਹੋਵੇ ਅ ਸਟਿਗਮਾ ਰਿਡਕਸ਼ਨ ਕਰਨਾ ਹੈ ਔਰ ਜਿਹੜੀ ਲੋਕਾਂ ਨੂੰ ਹੌਲੀ-ਹੌਲੀ ਨਸ਼ਾ ਛਡਾ ਕੇ ਉਹਨਾਂ ਨੂੰ ਸਕਿੱਲ ਡਵੈਲਪਮੈਂਟ ਕਿਸੇ ਕੰਮ ਨਾਲ ਜੋੜ ਕੇ ਕਿਸੇ ਆਰੇ ਲਾ ਕੇ ਉਹਨਾਂ ਨੂੰ ਕੋਈ ਨਾ ਕੋਈ ਨੌਕਰੀ ਜਾਂ ਉਹਨਾਂ ਨੂੰ ਜਿਹੜਾ ਹੈਗਾ ਕੋਈ ਕੰਮ ਸ਼ੁਰੂ ਕਰਾਇਆ ਜਾਵੇ ਉਹਨਾਂ ਨੂੰ ਜਿਹੜਾ ਐਂਟਰਪ੍ਰਨਰਰ ਬਣਾਇਆ ਜਾਵੇ ਸੋ ਇਹ ਜਿਹੜੀ ਸਾਡੀ ਮਲਟੀਪ੍ਰਾਂਗ ਸਟ੍ਰੈਟਜੀ ਹੈ ਦੇ ਸਾਡੇ ਜਿਵੇਂ ਸਕਿੱਲ ਡਵੈਲਪਮੈਂਟ ਹੋ ਗਿਆ ਐਜੂਕੇਸ਼ਨ ਹੋ ਗਿਆ ਮੈਂ ਜਿਹੜੇ ਨਸ਼ਾ ਕਰਦੇ ਆ ਬੱਚੇ ਉਹਨਾਂ ਨੂੰ ਮਿਲ ਕੇ ਆਇਆ ਮੋਸਟਲੀ ਜੰਗ ਹੈ ਤੇ ਬਹੁਤਿਆਂ ਨੇ ਜਿਹ ਸੋ ਸਕੂਲ এডੂਕੇਸ਼ਨ ਦੇ ਉੱਤੇ ਫੋਕਸ ਕਰ ਰਹੇ ਆ ਵੀ ਜਿਹੜੇ ਬੱਚਾ ਨੇ ਵਿੱਚ ਕੀ ਟ੍ਰੈਂਡ ਹੈ ਉਹਦੇ ਸਰਵੇ ਸ਼ੁਰੂ ਕੀਤੇ ਆ ਜੀ ਉਹਨਾਂ ਨੂੰ ਜਿਹੜੇ ਨਸ਼ੇ ਵਾਲੇ ਆ ਨਾ ਜੀ ਹੁਣ ਨਵੇਂ ਕਿਸਮ ਦੇ ਨਸ਼ੇ ਜਿਹੜੇ ਆ ਰਹੇ ਆ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਹੋਣਾ ਵੀ ਸਟਰਾਬਰੀ ਆ ਵੈਪਿੰਗ ਹੈ ਬਹੁਤ ਸਾਰੇ ਬੰਦਿਆਂ ਨੂੰ টারਮਸ ਦੀ ਇਹਦੀ ਪਤਾ ਹੋਣੀ ਆ ਉਹ ਸਕੂਲ ਦੇ ਬੱਚਿਆਂ ਤੋਂ ਸ਼ੁਰੂ ਕਰਦੇ ਆ ਜਦੋਂ ਬੱਚੇ ਨੂੰ ਆਦਤ ਪੈ ਜਾਂਦੀ ਆ ਫਿਰ ਉਹਨਾਂ ਨੂੰ ਚੋਰੀਆਂ ਕਰਨ ਲਾਉਂਦੇ ਆ ਪਹਿਲਾਂ ਬੱਚੇ ਘਰ ਦਾ ਸਮਾਨ ਚੋਰੀ ਕਰਦੇ ਆ ਤੇ ਇਹੋ ਜਿਹੇ ਬੜੀਆਂ ਦਰਦਪ੍ਰੀਆ ਕਹਾਣੀਆਂ ਹੈਗੀਆਂ ਔਰ ਕਈ ਤੁਸੀਂ ਦੇਖਿਆ ਵੀ ਰਿਸ਼ਤਿਆਂ ਦੇ ਜਿਹੜੇ ਖੂਨ ਹੁੰਦੇ ਆ ਕੋਈ ਕੋ ਆਪਣੇ ਬਾਪ ਨੂੰ ਮਾਰ ਦਿੰਦਾ ਕੋਈ ਮਾਂ ਦੇ ਗਹਿਣੇ ਚੋਰੀ ਕਰ ਲੈਂਦਾ ਕਿਸ ਦੀ ਭੈਣ ਦਾ ਵਿਆਹ ਹੁੰਦਾ ਉਹਦਾ ਸਾਰਾ ਕੁਝ ਚੋਰੀ ਕਰਕੇ ਵੇਚ ਦਿੰਦਾ ਸੋ ਬਹੁਤ ਜ਼ਿਆਦਾ ਜਿਹੜਾ ਇਹ ਸਾਰਾ ਜਿਹੜਾ ਸੋਸਾਇਟੀ ਦੇ ਵਿੱਚ ਕ੍ਰਾਈਮ ਹੈ ਉਹ ਵੀ ਨਸ਼ਿਆਂ ਨਾਲ ਜੁੜਿਆ ਹੋਇਆ ਤੇ ਜਿੰਨਾ ਸਾਡੀਆਂ ਭਰੀਆਂ ਹੋਈਆਂ ਪੁਲਿਸ ਓਵਰਬਾਰਡੈਂਟ ਹੈ ਜੁਡੀਸ਼ਰੀ ਓਵਰਬਾਰ ਉਹ ਨੂੰ ਡੀਕ੍ਰਿਮੀਨਲਾਈਜ਼ ਕਰਕੇ ਲੀਗਲਾਈਜ਼ ਨਹੀਂ ਆ ਲੇਕਿਨ ਡੀਕ੍ਰਿਮੀਨਲਾਈਜ਼ ਕਰਕੇ ਜਿਹੜੇ ਨਸ਼ਾ ਕਰਨ ਵਾਲੇ ਆ ਔਰ ਜਿਹੜੇ ਫਸਟ ਟਾਈਮ ਯੂਜ਼ਰ ਆ ਜਿਹੜੇ ਮਾਈਲਡ ਜਿਹੜੇ ਕੋਈ ਮੈਡੀਕਲ ਜਾਂ ਜਿਹੜੇ ਕੋਈ ਫੇਮ ਭੁੱਕੀ ਵਾਲਿਆ ਉਹਨਾਂ ਨੂੰ ਨਸ਼ਾ ਛਡਾਊ ਕੇ ਤਰ੍ਹਾਂ ਲਿਆ ਕੇ ਨਸ਼ਾ ਛਡਾ ਕੇ ਉਹਨਾਂ ਨੂੰ ਇੱਕ ਨਾਰਮਲ ਜ਼ਿੰਦਗੀ ਵੱਲ ਜਿਹੜਾ ਹੈਗਾ ਪ੍ਰੇਰਿਤ ਕਰਨਾ ਤੇ ਉਸ ਰਸਤੇ ਤੇ ਪਾਣਾ ਉਹਨਾਂ ਨੂੰ ਤੇ ਦੂਜੇ ਪਾਸੇ ਜਿਹੜੇ ਨਸ਼ਾ ਤਸਕਰ ਆ ਮੇਰਾ ਐਸਐਸਪੀ ਸਾਹਿਬ ਕਹੜੇ ਇੱਧਰ ਮੈਡਮ ਕੌਂਟਰਲ ਤੇ ਇਹਨਾਂ ਦਾ ਕੰਮ ਹੈ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ ਵਪਾਰੀ ਆ ਉਹਨਾਂ ਦੇ ਉੱਤੇ ਸ ਉਹਨਾਂ ਨੇ ਜੇ ਕੋਈ ਪਾਪ ਦੀ ਕਮਾਈ ਨਾਲ ਕੋਈ ਪ੍ਰਾਪਰਟੀ ਬਣਾਈ ਵੀ ਆ ਤਾਂ ਉਹ ਵੀ ਉਹਨਾਂ ਕੋਲ ਨਹੀਂ ਰਹੇਗੀ ਉਹਨਾਂ ਨੂੰ ਇੱਕ ਬਹੁਤ ਜਿਹੜਾ ਹੈਗਾ ਇੱਕ ਜਿਹੜੀ ਵਾਰਨਿੰਗ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਵੀ ਜਿਹੜਾ ਨਸ਼ਾ ਵੇਚੇਗਾ ਪੁਲਿਸ ਉਹਦੇ ਪਿੱਛੇ ਹੋਏਗੀ ਜਾਂ ਤਾਂ ਉਹ ਮਤਲਬ ਕਿ ਜੇਲ੍ਹ ਚ ਹੋਏਗਾ ਤੇ ਜਾਂ ਉਹ ਭੱਜ ਕੇ ਪੰਜਾਬ ਚੋਂ ਬਾਹਰ ਜਾਏਗਾ ਤੇ ਹੋ ਸਕਦਾ ਉਹ ਸਰਹੱਦਾਂ ਦੇ ਵਿੱਚ ਹੋਵੇ ਤੇ ਇਹ ਇੱਕ ਜਿਹੜੀ ਸਖਤ ਵਾਰਨਿੰਗ ਹੈ ਜਿਹੜੇ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਵਾਸਤੇ ਆ ਔਰ ਇੱਕ ਜਿਹੜਾ ਨਰਮ ਰੁਖ ਹੈ ਉਹ ਨਸ਼ਾ ਕਰਨ ਵਾਲਿਆਂ ਵਾਸਤੇ ਆ ਉਹਨਾਂ ਵਾਸਤੇ ਉਹ ਮਰੀਜ਼ ਹੈ ਕੋਸਾ ਦਾ ਡਿਪਰੈਸ਼ਨ ਚ ਹੋਵੇ ਕਿਸੇ ਦੇ ਸਰਕਾਰ ਜਾ ਹੋਵੇ ਕਿਸੇ ਦਾ ਕੋਈ ਫੈਮਿਲੀ ਡਿਸਪਿਊਟ ਹੋਵੇ ਕੋਈ ਹੋਰ ਪ੍ਰਾਪਰਟੀ ਡਿਸਪਿਊਟ ਹੋਵੇ ਕਿਸੇ وجہ ਦੇ ਨਾਲ ਉਹ ਕੋਪਨੀ ਕਰ ਪਾਰ ਰਿਹਾ ਤੇ ਉਹ ਨਸ਼ਾ ਦਾ ਸਾਰਾ ਲੈ ਰਿਹਾ ਉਹਨਾਂ ਦੇ ਨਾਲ ਹਮਦਰਦੀ ਹੈ ਉਹਨਾਂ ਦੇ ਪਰਿਵਾਰਾਂ ਨਾਲ ਉਹਦੀ ਮਾਂ ਨਾਲ ਉਹਦੀ ਭੈਣ ਨਾਲ ਉਹਦੀ ਘਰਵਾਲੀ ਨਾਲ ਉਹਦੀ ਧੀ ਨਾਲ ਸਾਨੂੰ ਹਮਦਰਦੀ ਹੈ ਉਨਾ ਉਹਨਾ ਵਾਸਤੇ ਅਸੀਂ ਜਿਹੜਾ ਹੈਗਾ ਪੂਰਾ ਪੰਜਾਬ ਸਰਕਾਰ ਵਚਨਬੱਧ ਹੈ ਕਿ ਉਹਨਾਂ ਨੂੰ ਇਸ ਦਰਜੇ ਚੋਂ ਬਾਹਰ ਕੱਢਾਂਗੇ ਸੋ ਇਹ ਅੱਜ ਦਾ ਸਾਡਾ ਜਿਹੜਾ ਇਹ ਮਿਸ਼ਨ ਹੈਗਾ ਤੇ ਮੈਂ ਅੱਜ ਬਟਿੰਡਾ ਇਸ ਤੋਂ ਬਾਅਦ ਮੈਂ ਬਰਨਾਲਾ ਫਿਰ ਸਕੂਰ ਜਾਊਂਗਾ ਸਾਰੇ ਪੰਜਾਬ ਦਾ ਜਿਹੜਾ ਹੈਗਾ ਉਹ ਜਿਹੜੇ ਨਸ਼ਾ ਛਡਾਊ ਕੇਂਦਰ ਜਾਂ ਜਿਹੜੇ ਰੀਹੈਬਿਲੀਟੇਸ਼ਨ ਸੈਂਟਰ ਹੈ ਤੇ ਰੀਹੈਬਿਲੀਟੇਸ਼ਨ ਸੈਂਟਰ ਦੇ ਵਿੱਚ ਜਿਹੜੇ ਅਸੀਂ ਖੇਤੀਬਾੜੀ ਵਾਲਿਆਂ ਨੇ ਮਿਲ ਕੇ ਲੋਕਾਂ ਨੂੰ ਜਿਹੜੀਆਂ ਖੇਤੀਆਂ ਉੱਤਮ ਕਿਸਮ ਦੀਆਂ ਜਿਹੜੀਆਂ ਹੈਗੀਆਂ ਕੋਈ ਨਾ ਕੋਈ ਸਕਿੱਲ ਚਾਹੇ ਜਿਹੜੀਆਂ ਤੁਹਾਡੀਆਂ ਕਿਚਨ ਗਾਰਡਨਿੰਗ ਆ ਸਭ ਨੂੰ ਆਣੀ ਚਾਹੀਦੀ ਆ ਇਸ ਤੋਂ ਆਏ ਜਿਹੜੇ ਤੁਹਾਡੇ ਹਾਈ ਵੈਲਿਊ ਜਿਹੜੇ ਤੁਹਾਡੇ ਅੱਜਕੱਲ ਜਿਹੜਾ ਤੁਸੀਂ ਸੁਣਦੇ ਹੋ ਕਿ ਸਟਰਾਬਰੀ ਦੀ ਫਾਰਮਿੰਗ ਹੈ ਮਸ਼ਰੂਮ ਦੀ ਫਾਰਮਿੰਗ ਹੈ ਜਾਂ ਡ੍ਰੈਗਨ ਫਰੂਟ ਦੀ ਹੈ ਜਿਹਦੇ ਨਾਲ ਕੋ ਥੋੜੀ ਜਿਹੀ ਜ਼ਮੀਨ ਚੋਂ ਵੀ ਤੁਸੀਂ ਵੱਧ ਪੈਸੇ ਕਮਾ ਸਕਦੇ ਹੋ ਕੋਈ ਇਲੈਕਟ੍ਰੀਸ਼ੀਅਨ ਦਾ ਕੋਰਸ ਆ ਕੋਈ ਟਰੈਕਟਰ ਮਕੈਨਿਕ ਦਾ ਕੋਰਸ ਆ ਕੋਈ ਮੇਲ ਹੈਰ ਸਲੂਨ ਦਾ ਜਾਂ ਕੋਈ ਜਿਹੜਾ ਹੈਗਾ ਇੱਥੇ ਕੋਰਡ ਕraft ਇੰਸਟੀਚੂਟਸ ਆ ਗਿਆ ਉਹਦਾ ਕੋਈ ਜਿਹੜਾ ਤਾਂ ਕਿ ਬੰਦਾ ਆਪਣਾ ਕੋਈ ਰੈਸਟੋਰੈਂਟ ਖੋਲ ਸਕੇ ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਅਸੀਂ ਉਹਨੂੰ ਮੌਕਾ ਦੇਾਂਗੇ ਦੇ ਕੰਮ ਕਰਦਾ ਇੱਕ ਸਰਕਾਰੀ ਹਸਪਤਾਲ ਨੂੰ ਕੋਈ ਨਿੱਜੀ ਕੰਪਨੀ ਨੂੰ ਦੇਣ ਦੀ ਪ੍ਰਪੋਜ਼ਲ ਹੈ ਸਰਕਾਰ ਦੀ ਅ ਇਹਦੇ 'ਚ ਫਰਕ ਆ ਜੀ ਥੋੜਾ ਜਿਹਾ ਉਹਦੇ 'ਚ ਤੁਸੀਂ ਦੇਖਿਆ ਹੋਣਾ ਕਿ ਅਸੀਂ ਜਿਸ ਤਰ੍ਹਾਂ ਡਾਇਗਨੋਸਟਿਕ ਨੂੰ ਕਹਿੰਦੇ ਆ ਜੀ ਉਹਦੇ 'ਚ ਅਸੀਂ ਕਰਸਨਲ ਡਾਇਗਨੋਸਟਿਕ ਆ ਸਾਡਾ ਬਹੁਤ ਅੱਛਾ ਤਜਰ ਬਹੁਤ ਸਾਰੇ ਸਾਡੇ ਹਸਪਤਾਲ ਖਾਸ ਕਰਕੇ ਜਿਹੜੇ ਬਾਰਡਰ ਬੈਲਟ ਦੇ ਵਿੱਚ ਆਸੀਂ ਕੁਝ ਖਾਸ ਹਸਪਤਾਲ ਆਇਡੈਂਟੀਫਾਈ ਕੀਤੇ ਆ ਜਿੱਥੇ ਸਾਡੇ ਕੋਲ ਸਪੈਸ਼ਲਿਸਟ ਦੀ ਸ਼ਾਰਟੇਜ ਹੈ ਔਰ ਬਹੁਤ ਸਾਰੇ ਕਾਰਪੋਰੇਟ ਹਸਪਤਲ ਸਾਡੀ ਪਹਿਲਾਂ ਵੀ ਇਹਦੇ ਬਾਰੇ ਸਾਡਾ ਜਿਹੜਾ ਹੈਗਾ ਬਹੁਤ ਅੱਛਾ ਐਕਸਪੀਰੀਅੰਸ ਹੈ ਜਿਵੇਂ ਅਸੀਂ ਡਾਇਲਿਸਿਸ ਦੇ ਸੈਂਟਰ ਵਿੱਚ ਆ ਜਿਵੇਂ ਬਹੁਤ ਸਾਰੇ ਐਨ ਜੀਓਜ਼ ਆ ਸਾਡੇ ਨਾਲ ਕਰਦੇ ਪਹਿਲਾਂ ਹੁੰਦੀ ਸੀ ਦੋ ਮਸ਼ੀਨਾਂ ਲਾਤੀਆਂ ਚਾਰ ਮਸ਼ੀਨਾਂ ਲਾਤੀਆਂ ਸੀ ਜਿਵੇਂ ਹੈਲਪਫੁਲ ਐਨ ਜੀਓ ਦੇ ਨਾਲ ਹਸ ਫਾਊਂਡੇਸ਼ਨ ਦੇ ਨਾਲ ਮਾਤਾ ਗੁਜਰੀ ਟਰਸਟ ਦੇ ਨਾਲ ਵੱਡੇ ਵੱਡੇ ਜਿੱਤੇ 20 25 ਮਸ਼ੀਨਾਂ ਹੋਣ ਤਾਂ ਕਿ ਜੇ ਪੇਸ਼ੈਂਟ ਆਵੇ ਤੇ ਇਹ ਨਹੀਂ ਵੀ ਇੱਕ ਮਸ਼ੀਨ ਖਰਾਬ ਹੋ ਗਈ ਤੁਸੀਂ ਦੇਖਦੇ ਹੋ ਨਾ ਵੀ ਇੱਕ ਮਸ਼ੀਨ ਖਰਾਬ ਹੋ ਗਈ অপারেশন ਕਰ ਰਹੇ ਕੋਈ ਮਸ਼ੀਨ ਸੀ ਨੈਫਰੋਲੋਜੀਸਟ ਹੈ ਡਾਕਟਰ ਰਖਣਾ ਤੁਸੀਂ ਕਿੰਨੇ ਰੱਖ ਲੋਗੇ ਇਸ ਤਰ੍ਹਾਂ ਦੇ ਅਸੀਂ ਹੱਬ ਐਂਡ ਸਪੋਕ ਹੈ ਉਹਦੇ ਵਿੱਚੋਂ ਕੁਝ ਇੱਕ ਸਾਡੀ ਪ੍ਰਾਈਵੇਟ ਨਾਲ ਕਲੈਬੋਰੇਸ਼ਨ ਹੋਏਗੀ ਉਹ ਹਸਪਤਾਲ ਨਾ ਸਰਕਾਰੀ ਹੋਏਗਾ ਮਰੀਜ਼ਾਂ ਵਾਸਤੇ ਟੋਟਲੀ ਫ੍ਰੀ ਹੋਏਗਾ ਜਿੰਨੀਆਂ ਸਰਵਿਸਿਜ਼ ਹੈ ਉਹ ਸਰਵਿਸ ਪ੍ਰੋਵਾਈਡਰ ਅਸੀਂ ਕੁਝ ਜਗ੍ਹਾ ਤੇ ਹਾਇਰ ਕਰਾਂਗੇ ਔਰ ਲੋਕਾਂ ਨੂੰ ਸਰਵਿਸਿਜ਼ ਫ੍ਰੀ ਮਿਲਣਗੀਆਂ ਉਹ ਜਿੰਨਾ ਉਹਦਾ ਖਰਚਾ ਹੋਏਗਾ ਸਾਰਾ ਸਰਕਾਰ ਰੀ ਇੰਵਰਸ ਕਰੇਗੀ ਇਹ ਅਸੀਂ ਇੱਕ ਜਿਹੜਾ ਪਾਇਲਟ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਔਰ ਤੁਸੀਂ ਦੇਖੋਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੇਮ ਚੇਂਜਰ ਹੈ ਅਸੀਂ ਮਿਸਾਲ ਦੇ ਤੌਰ ਤੇ ਮੈਂ ਦੱਸਦਾ ਤੁਹਾਨੂੰ ਅਜੇ ਮਿਸਾਲ ਦੇ ਤੌਰ ਤੇ ਅਸੀਂ ਇਹਨਾਂ ਨੂੰ ਸਾਰੀਆਂ ਜਨਨ ਅਸੀਂ ਐਸੈਂਸ਼ੀਅਲ ਡਰਗ ਲਿਸਟ ਕਰਦੇ ਦਵਾਈਆਂ ਦੇ ਦਿੱਤੀਆਂ ਐਸਐਮਓ ਨੂੰ ਸਿਵਲ ਸਾਧਨ ਨੂੰ ਪੈਸੇ ਦੇ ਦਿੱਤੇ ਫਿਰ ਅਸੀਂ ਸਰਵੇ ਕੀਤਾ ਪਹਿਲਾਂ 45% ਸੀ ਹੁਣ 54% ਲੋਕਾਂ ਨੂੰ ਜਿਹੜੀ 54% ਮੈਡੀਸਿਨ ਮਿਲਦੀ ਆ 46% ਅਜੇ ਨਹੀਂ ਮਿਲਦੀ ਤੇ ਉਹਦੇ ਅਸੀਂ ਕਾਰਨ ਦੇਖਿਆ ਉਹਦਾ ਕੀ ਹੈ ਕਿ ਐਡਮਿਨਿਸਟ੍ਰੇਸ਼ਨ ਦੇ ਵਿੱਚ ਦਿੱਕਤ ਹੈ ਹੁਣ ਅਸੀਂ ਐਡਮਿਨਿਸਟ੍ਰੇਟਿਵ ਵਿੰਗ ਬਣਾ ਰਹੇ ਹਾਂ ਉਹਦੇ ਵਾਸਤੇ ਪੇਸ਼ੈਂਟ ਫੀਡਬੈਕ ਸ਼ੁਰੂ ਕਰ ਰਹੇ ਹਾਂ ਕਿ ਤੁਸੀਂ ਜਾਓਗੇ ਸਿਵਰ ਹਸਪਤਾਲ 'ਚ ਪੱਟੇ ਲੱਗੇ ਹੋਣਗੇ ਜੇ ਤੁਹਾਨੂੰ ਦਵਾਈ ਨਹੀਂ ਮਿਲਦੀ ਪਹਿਲਾਂ ਇਸ ਸਮੂਹ ਨੂੰ ਫੋਨ ਕਰੋ ਜੇ ਫਿਰ ਨਹੀਂ ਮਿਲਦੀ ਫਿਰ ਮੈਨੂੰ ਫੋਨ ਆਏਗਾ ਅਗਲਾ ਫੋਨ ਮੇਰਾ ਹੈ ਜੀ ਉਹਦੇ ਵਿੱਚ ਜੇ ਮੈਨੂੰ ਫੋਨ ਆਏਗਾ ਤਾਂ ਇਸ ਮੁੱਦੇ 'ਤੇ ਕਾਰਵਾਈ ਹੋਏਗੀ ਸਿਵਲ ਸੋਸ਼ਲ ਤੇ ਕਾਰਵਾਈ ਹੋਏਗੀ ਜਦੋਂ ਤੁਹਾਨੂੰ ਦਵਾਈ ਦਿੱਤੀ ਹੈ ਪੈਸੇ ਦਿੱਤੇ ਮਰੀਜ਼ ਨੂੰ ਦਵਾਈ ਕਿਉਂ ਨਹੀਂ ਮਿਲ ਰਹੀ ਇਸ ਕਰਕੇ ਅਸੀਂ ਜਿਹੜਾ ਪਾਇਲਟ ਪ੍ਰੋਜੈਕਟ ਹੈ ਉਹ ਅਸੀਂ ਜਦੋਂ ਲਿਸਟ ਆ ਜਾਏਗੀ ਜਦੋਂ ਤੁਹਾਨੂੰ ਕੋਈ ਉਹਦੇ ਸਰਵਿਸ ਪ੍ਰੋਵਾਈਡਰ ਮਿਲ ਜਾਣਗੇ ਜਦੋਂ ਉਹਨੂੰ ਲਾਂਚ ਕਰਾਂਗੇ ਤੁਹਾਨੂੰ ਮੀਡੀਆ ਨੂੰ ਬੁਲਾਵਾਂਗੇ ਸਾਰਾ ਕੁਝ ਦੱਸਾਂਗੇ ਇੱਕ ਪਾਇਲਟ ਪ੍ਰੋਜੈਕਟ ਹੈ ਜੀ ਆਪਾਂ ਇੱਕ ਨਵੀਂ ਸੋਚ ਲੈ ਕੇ ਆ ਰਹੇ ਹਾਂ ਇੱਕ ਜਿਸ ਤਰ੍ਹਾਂ ਤੁਹਾਡੇ ਮੈਡੀਕਲ ਕਲਿਨਿਕ ਹੈ ਸੀ ਇੱਕ ਪ੍ਰਿੰਟ ਚ ਬਣਾਉਂਦੇ ਸੀ ਕਦੇ ਏਸੀ ਚੋਰੀ ਹੋ ਗਿਆ ਕਦੇ ਕੋਈ ਪ੍ਰੋਬਲਮ ਆ ਗਈ ਕਦੇ ਕੋਈ ਹੋ ਗਈ ਕਿਤੇ ਬੀਬੀ ਪ੍ਰਿੰਟਸ ਕੰਮ ਨਹੀਂ ਕਰਦਾ ਹੁਣ ਅਸੀਂ ਮੋਬਾਈਲ ਮੈਡੀਕਲ ਕਲਿਨਿਕ ਲੈ ਕੇ ਆ ਰਹੇ ਹਾਂ ਜੀ ਉਹਦੇ ਵਿੱਚ ਟੈਸਟ ਮੌਕੇ ਤੇ ਹੋਣਗੇ ਇਹਦੇ ਚ ਸਸਤੀ ਦਵਾਈਆਂ ਉਹਦੇ ਚ 100 ਤੋਂ ਵੱਧ ਹੋਣਗੀਆਂ ਉਹ ਇੱਕ ਜਿਹੜੀ ਮੋਬਾਈਲ ਕਲਿਨਿਕ ਹੈ ਉਹ ਫਿਕਸ ਦੇ ਤੇ ਫਿਕਸ ਟਾਈਮ ਤੇ ਇੱਕ ਪ੍ਰਿੰਟ ਜਾਏਗੀ ਇੱਕ ਦਿਨ ਚ ਦੋ ਪ੍ਰਿੰਟ ਕਵਰ ਕਰੇਗੀ 6 ਦਿਨ ਚੋਂ 12 ਪ੍ਰਿੰਟ ਕਵਰ ਕਰੇਗੀ ਤੋ ਆਮ ਤੌਰ ਤੇ ਅਸੀਂ ਦੇਖਿਆ ਵੀ ਜਿਹੜੇ ਪਿੰਡ ਚ ਖੁੱਲਿਆ ਹੁੰਦਾ ਉਹਦੇ ਮਰੀਜ਼ ਤਾਂ ਆ ਜਾਂਦੇ ਆ ਲਾਗਲੇ ਪਿੰਡਾਂ ਵਾਲੇ ਉੱਥੇ ਵੀ ਨਹੀਂ ਆਉਂਦੇ ਜੀ ਜਾਂ ਨਹੀਂ ਆ ਸਕਦੇ ਉਹਨੂੰ ਐਕਚੁਅਲੀ ਦਵਾਈ ਦੀ ਲੋੜ ਹੈ ਜਿਹੜਾ ਬਜ਼ੁਰਗ ਹੈ ਉਹ ਨਹੀਂ ਜਾ ਸਕਦਾ ਆਪਣੇ ਪਿੰਡ ਦੇ ਵਿੱਚ ਉਹਦੇ ਨਾਲ ਇੱਕ ਜਿਹੜਾ ਮਤਲਬ ਉਹਦੇ ਨਾਲ ਇੱਕ ਨਾ ਸਪੈਸ਼ਲ ਉਹਦੇ ਨਾਲ ਜਿਹੜਾ ਪਬਲਿਕ ਰਿਲੇਸ਼ਨ ਅਫਸਰ ਵੀ ਹੋਏਗਾ ਉਸ ਬੈਂਡ ਦੇ ਵਿੱਚ ਫਾਰਮਾਸਿਸਟ ਹੋਏਗਾ ਲੈਬਾਰਟਰੀ ਟੈਕਨੀਸ਼ੀਅਨ ਹੋਏਗਾ ਡਾਕਟਰ ਹੋਏਗਾ ਫਾਰਮਲਟ ਹੋਏਗਾ ਪੰਜ ਬੰਦਿਆਂ ਦੀ ਟੀਮ ਹੋਏਗੀ ਉਹ ਜਿਹੜਾ ਜਿਹੜਾ ਪਬਲਿਕ ਰਿਲੇਸ਼ਨ ਅਫਸਰ ਹੋਏਗਾ ਇੱਕ ਪਿੰਡ ਦੇ ਵਿੱਚ ਪਿੰਡ ਸਿਹਤ ਕਮੇਟੀ ਹੋਏਗੀ ਇਹਦੇ ਵਿੱਚ ਜਿਹੜੀ ਫੀਮੇਲ ਲੇਡੀ ਪੰਚਾਇਤ ਮੈਂਬਰ ਹੈ ਉਹਦੀ ਪ੍ਰਧਾਨ ਹੋਏਗੀ ਆਸ਼ਾ ਵਰਕਰ ਦੀ ਸੈਕਟਰੀ ਹੋਏਗੀ 15 ਮੈਂਬਰ ਹੋਣਗੇ ਜਦੋਂ ਉਹ ਬੈਨ ਆਣੀ ਉਹਨਾਂ ਨੂੰ ਰੀਅਲ ਟਾਈਮ ਪਤਾ ਹੋਏਗਾ ਕਿ 15 ਮਿੰਟਸ ਪਹੁੰਚ ਰਹੀ ਹੈ ਜਿੱਥੇ ਗੁਰਦੁਆਰਾ ਮੰਦਿਰ ਸਾੰਧੀ ਜਗ੍ਹਾ ਦਰਵਾਜ਼ਾ ਉੱਥੇ ਜਿਹੜੇ ਜਿਨ੍ਹਾਂ ਨੇ ਦਵਾਈ ਲੈਣੀ ਹੈ ਉਹ ਸਾਰੇ ਇਕੱਠੇ ਕਰ ਲੈਣਗੇ ਜੋ ਸੋ ਇੱਕ ਬਹੁਤ ਵਧੀਆ ਇੱਕ ਨਵੀਂ ਸੋਚ ਲੈ ਕੇ ਆ ਰਹੇ ਆ ਸੋ ਇਹਦੇ ਨਾਲ ਉਹ ਪ੍ਰਾਇਮਰੀ ਕੇਅਰ ਦੇ ਵਿੱਚ ਹੈ ਸੈਕੰਡਰੀ ਕੇਅਰ ਦੇ ਵਿੱਚ ਜਿਹੜੇ ਤੁਹਾਡੇ ਸਰਵਿਸ ਪ੍ਰੋਵਾਈਡਰ ਲਾਵਾਂਗੇ ਅਸੀਂ ਜਿਵੇਂ ਅਸੀਂ ਸਪੋਸਟ ਰਿਪੋਰਟੇ ਬਦਲ ਲਿਆ ਜੀ ਉਹਦੇ ਵਿੱਚ ਪੰਜਾਬ ਦੇ ਵਿੱਚ 100 200 ਚਾਰ ਜਾਂ ਪੰਜ ਸੈਂਟਰ ਬਣਾਵਾਂਗੇ ਸਟੈਂਟ ਪਾਣੇ ਆ ਚਾਰ ਪੰਜ ਸੈਂਟਰ ਬਣਾਵਾਂਗੇ ਹੱਬ ਐਂਡ ਸਪੋਕ ਬ੍ਰੇਨ ਦੀ ਸਰਜਰੀ ਕਰਨੀ ਆ ਚਾਰ ਜਾਂ ਪੰਜ ਸੈਂਟਰ ਬਣਾਵਾਂਗੇ ਐਕਸਲੈਂਟ ਤੇ ਬਾਕੀ ਸਾਰੇ ਉੱਥੇ ਆ ਕੇ ਕਰਾ ਲਣਗੇ ਪੰਜਾਬ ਕਿੱਡਾ ਵੱਡਾ ਜੀ ਜੱਚਾ ਬੱਚਾ ਉਹਦਾ 200 ਕੇਂਦਰ ਬਣਾਉਂਗਾ ਜੀ ਉਹਦੇ 'ਚ ਡੇੜੀ ਡਾਕਟਰ ਨਹੀਂ ਮਿਲਦੇ ਜੀ ਡੇੜੀ ਡਾਕਟਰ ਤਾਂ ਨਸਟੋਟਿਸ ਨਹੀਂ ਆ ਨਸਟੋਟਿਸ ਤਾਂ ਪ੍ਰੈਡਟ੍ਰੇਸ਼ਨ ਨਹੀਂ ਆ ਜਿਹੜਾ ਸਰਵਿਸ ਪ੍ਰੋਵਾਈਡਰ ਹੋਏਗਾ ਉਹ ਆਪ ਹੀ ਸਾਰਾ ਕੁਝ ਕਰੇਗਾ ਜਿਹੜੇ ਜੰਗਸਟਰਸ ਐ ਉਹ ਵੀ ਆਣਾ ਚਾਹੁੰਦੇ ਆ ਉਹ ਸਾਰਾ ਕੁਝ ਹੋਏਗਾ ਉੱਥੇ ਜੱਚਾ ਬੱਚਾ ਕੇਂਦਰ ਮੈਂ 200 ਚਲਾਉਂਗਾ 250 ਚਲਾਉਂਗਾ 300 ਚਲਾਉਂਗਾ ਉਹ ਹਰ ਜਗ੍ਹਾ ਤੇ 10 ਹਰ 5-7 ਕਿਲੋਮੀਟਰ ਤੇ ਹੋਣਾ ਚਾਹੀਦਾ ਜੱਚਾ ਬੱਚਾ ਕੇਂਦਰ ਬਾਕੀ ਇਹੋ ਜਿਹੀ ਕੋਈ ਐਮਰਜੈਂਸੀ ਨੇ ਜਿਹੜੇ ਅੱਧੇ ਘੰਟੇ ਪੌਣੇ ਘੰਟੇ ਜਿਹੜੀ ਆਸਤਾ ਵਿੱਚ ਪਹੁੰਚਦੇ ਆ ਡਾਕ ਮਾਮਲੇਦਾਰ ਦੀ ਗੁੱਸੇ ਨੂੰ ਅਸੀਂ ਕਿਵੇਂ ਸਹਜੂ ਐਕਚੁਅਲੀ ਪਤਾ ਕੀ ਸੀਗਾ ਜੀ ਇੱਕ ਨਾ ਪੰਜਾਬ ਦੇ ਵਿੱਚ ਪੋਲੀਟੀਸ਼ੀਅਨ ਪੁਲਿਸ ਔਰ ਕ੍ਰਿਮੀਨਲ ਜਿਹੜੀ ਨੈਕਸਸ ਸੀਗੀ ਨਸ਼ਾ ਵੇਚਣ ਵਾਲੇ ਦੀ ਨੈਕਸਸ ਸੀ ਔਰ ਮਤਲਬ ਤੁਸੀਂ ਸੁਖਨਾਲਾ ਕਈ ਬੰਦੇ ਇਸ ਤਰ੍ਹਾਂ ਦੇ ਸੀਗੇ ਜਿਹੜੇ ਨਸ਼ਾ ਵੇਚਣ ਵਾਲੇ ਸੀਗੇ ਉਹੀ ਉਹ ਕਮੇਟੀਆਂ ਦੇ ਪ੍ਰਧਾਨ ਲੱਗੇ ਹੋਏ ਸੀਗੇ ਸੋ ਉਹ ਹੁਣ ਬਦਲੇ ਜਾਣਗੇ ਸਾਰੇ ਤੇ ਆਦਰਵਾਇਜ਼ ਪੰਜਾਬ ਦਾ ਇਹ ਦੇਖੋ ਮੈਂ 40 ਸਾਲ ਤੋਂ ਮੈਨੂੰ ਹੋ ਗਿਆ ਡਾਕਟਰੀ ਕਰਦੇ ਨੂੰ ਅੱਜ ਤੋਂ 20 ਸਾਲ ਪਹਿਲਾਂ ਤੁਸੀਂ ਵੀ ਕਾਫੀ ਪੁਰਾਣੇ ਪੱਤਰਕਾਰ ਹੋ ਗਏ ਪੰਜਾਬ 'ਚ ਟੀਕੇ ਲਾਣ ਵਾਲਾ ਕੋਈ ਨਹੀਂ ਸੀਗਾ ਜੀ ਫੇਮ ਭੁੱਕੇ ਵਾਲਾ ਕੋਈ ਕੋਈ ਲੱਭ ਜਾਂਦਾ ਸੀ ਉਹ ਐਨੇ ਨਹੀਂ ਸੀਗੇ ਮਤਲਬ ਟੀਕੇ ਲਾਣ ਵਾਲਾ ਕੋਈ ਨਹੀਂ ਸੀਗਾ ਨਾਰਥ-ਈਸਟ ਵਿੱਚ ਹੁੰਦੇ ਸੀਗੇ ਇਹ ਬਿਮਾਰੀ ਪਿਛਲੇ 20 ਸਾਲ ਤੋਂ ਆਈ ਆ 15-20 ਸਾਲ ਤੋਂ ਔਰ ਜਦੋਂ ਤੁਹਾਡਾ ਅਤਵਾਦ ਦਾ ਦੌਰ ਆਇਆ ਉਸ ਤੋਂ ਬਾਅਦ ਇਹ ਜਿਹੜੀ ਬਿਮਾਰੀ ਹੈ ਨਾਰਕੋ ਟਰੋਰਿਜ਼ਮ ਕਹਿੰਦੇ ਹਨ ਉਸ ਤੋਂ ਬਾਅਦ ਆਈ ਆ ਇਹ ਇਹ ਜਾਨ ਲੈਵਾ ਹੈ ਇਹਦੇ ਨਾਲ ਪੰਜਾਬ ਦੇ ਵਿੱਚ ਕਾਲੀ ਪੀਲੀਏ ਦੀ ਐਰਦੀ ਉਹ ਵਾਲੀਆਂ ਲਾਪਤਾ ਵੀ ਬਹੁਤ ਵੱਧ ਰਹੀਆਂ ਸੈਕਟਰੀਲ ਟ੍ਰਾਂਸਮਿਟਿਡ ਡਿਜ਼ੀਜ਼ ਦੀ ਇਹ ਸਾਡੀ ਜਵਾਨੀ ਨੂੰ ਖਾ ਰਹੀ ਹੈ ਇਹਦੇ ਚ ਕੋਈ ਦੇਸ਼ ਦੇ ਦੂਜੇ ਪਾਸੇ ਡਰੋਨ ਭੇਜਣ ਵਾਲੇ ਦੁਸ਼ਮਣ ਤਾਂ ਹੈ ਹੀ ਹੈ ਉਧਰ ਦੀ ਗੱਲ ਹੈ ਕੁਛ ਨਾ ਕੁਛ ਅੰਦਰ ਵੀ ਆ ਗਿਆ ਜਿਹੜੇ ਅੰਦਰ ਆ ਗਏ ਉਹਨਾਂ ਦੇ ਵਿੱਚੋਂ ਕੁਝ ਇੱਕ ਜਿਹੜੇ ਆ ਗਏ ਉਹ ਕਮੇਟੀਆਂ ਬਣਾਈ ਕਮੇਟੀਆਂ ਦੇ ਪ੍ਰਧਾਨ ਬਣੀ ਬੈਠਿਆ ਮੰਤਰੀ ਸਾਹਿਬ ਮੰਤਰੀ ਸਾਹਿਬ ਹਰਿਆਣੇ ਦੇ ਮੁੱਖ ਮੰਤਰੀ ਨੇ ਕਿਹਾ ਵੀ ਪੰਜਾਬ ਸਰਕਾਰ ਕਿਸਾਨਾਂ ਨੂੰ ਉਕਸਾ ਰਹੀ ਆ ਯਾਰ ਜਿਹੜੇ ਬੰਦੇ ਨੇ ਪਿਛਲੇ 13 ਮਹੀਨੇ ਤੋਂ ਸੜਕਾਂ ਦੇ ਉੱਤੇ ਕੰਧਾਂ ਬਣਾਈਆਂ ਹੋਈਆਂ ਸੱਚ ਤਾਂ ਬੋਲੇ ਛਾਣਨੀ ਕੀ ਬੋਲੇ ਜੀ ਮਰੋਣਾ ਬੜੇ ਦੁੱਖ ਦੀ ਗੱਲ ਹੈ ਉਹਨਾਂ ਨੂੰ ਚਾਹੀਦਾ ਵੀ ਪਹਿਲੀ ਗੱਲ ਤਾਂ ਹੈਗੀ ਆ ਵੀ ਉਹ ਜਿਹੜੇ ਹੈਗੇ ਆ ਜੇ ਕਿਸਾਨਾਂ ਦੇ ਹਮਦਰਦੀ ਹੈ ਜੇ ਕਹਿੰਦੇ ਮੈਂ ਕਿਸਾਨ ਦਾ ਬੇਟਾ ਹੈ ਜੇ ਉਹਨਾਂ ਨੇ ਕਿਸਾਨ ਦੇ ਘਰ ਜਨਮ ਲਿਆ ਤਾਂ ਉਹ ਜਿਹੜੀਆਂ ਸੜਕਾਂ ਹੈਗੀਆਂ ਚੱਕ ਦੇਣ ਉਹ ਬੜਾ ਇਹ ਸਾਡੇ ਅੰਨਦਾਤਾ ਹੈ ਇਹ ਕੋਈ ਹੱਤਵੱਦੀ ਨਹੀਂ ਹੈ ਇਹ ਆਪਣੀ ਰਾਜਧਾਨੀ 'ਚ ਜਾ ਸਕਦੇ ਆ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਉਹਨੂੰ ਕੀ ਹੱਕ ਹੈ ਜੀ ਇਲੈਗਲ ਐਕਟੀਵਿਟੀ ਕਰ ਰਹੇ ਆ ਉਹ ਦੇ ਉਹ ਉਹ ਮਤਲਬ ਜਿਹੜੀ ਇੱਕ ਨਾ ਇਮਾਨਦਾਰੀ ਨਹੀਂ ਆ ਜੋ ਉਹ ਦੇ ਚਾ ਰਹੇ ਬਿਲਕੁਲ ਇਮਾਨਦਾਰੀ ਨਹੀਂ ਆ ਮੁੱਖ ਮੰਤਰੀ ਆ ਸਾਡੇ ਹਰਿਆਣੇ ਦੇ ਵਿੱਚ ਬਹੁਤ ਜ਼ਿਆਦਾ ਮੈਂ ਤੁਹਾਨੂੰ ਜਦੋਂ 13 ਮਹੀਨੇ ਕਿਸਾਨ ਰੇ ਮੌਤੇ ਰਿਆ ਬਹੁਤ ਜ਼ਿਆਦਾ ਮੇਰੇ ਮਿੱਤਰ ਦੋਸਤ ਹਰਿਆਣੇ ਤੇ ਇੱਕੋ ਹੀ ਹੁੰਦਾ ਸੀ ਸਟੇਟ ਦੋ ਥੋੜੀ ਆਸੀ ਸਾਡੇ ਸਾਡੇ ਮਤਲਬ ਰੋਟੀ ਭੇਟੀ ਦੀ ਸਾਹ ਹੈ ਉਹਨਾਂ ਨੂੰ ਇਹੋ ਜੀ ਗੱਲ ਗੈਰ ਜ਼ਿੰਮੇਵਾਰ ਨਹੀਂ ਕਰਨੀ ਚਾਹੀਦੀ ਇਹ ਕੀ ਮਤਲਬ ਹੋਇਆ ਜੀ ਡਬਲ ਇੰਜਨ ਸਰਕਾਰ ਹੈ ਮਤਲਬ ਗੱਲਬਾਤ ਵੀ ਚੱਲੂਗੀ ਮਰਨਵਾਰਤ ਵੀ ਚੱਲੇਗਾ ਔਰ ਸੜਕਾਂ ਵੀ ਬੰਦ ਰਹਿਣਗੀਆਂ ਹਿਪੋਕ੍ਰੇਸੀ ਦੀ ਵੀ ਹੱਦ ਹੁੰਦੀ ਆ ਜੀ ਕੋਈ ਜੇ ਤੁਸੀਂ ਗੱਲਬਾਤ ਕਰ ਰਹੇ ਹੋ ਤਾਂ ਫਿਰ ਧਰਨੇ ਦਾ ਕੋਈ ਮਤਲਬ ਨਹੀਂ ਫਿਰ ਮਰਨ ਵਰਤ ਦਾ ਕੋਈ ਮਤਲਬ ਨਹੀਂ ਸੜਕਾਂ ਬੰਦ ਕਰਨ ਦਾ ਕੋਈ ਮਤਲਬ ਨਹੀਂ ਹੈ ਮੁੱਖ ਮੰਤਰੀ ਸਾਹਿਬ ਨੂੰ ਥੋੜਾ ਜਿਹਾ ਆਪਣੀ ਜਿਹੜੀ ਪ੍ਰੀੜ੍ਹੀ ਥੱਲੇ ਵੀ ਛੋਟਾ ਕਰਨਾ ਚਾਹੀਦਾ